ਮਾਂਜੀ ਨੇ ਮੁੱਖ ਮੰਤਰੀ ਪੰਜਾਬ ਜੀ ਨੇ ਕਹਿਤਾ ਕਿ ਆਉਂਦੇ 6 ਮਹੀਨਿਆਂ ਚ ਬਾਕੀ ਰਹਿੰਦੇ ਪਰਿਵਾਰਾਂ ਦੀ ਵੀ ਈ ਕੇ ਵਾਈ ਸੀ ਜਿਹੜੀ ਆ ਉਹ ਕੰਪਲੀਟ ਕਰ ਦਾਂਗੇ ਇਹ ਕੇਂਦਰ ਤੇ ਇੱਕ ਸਿਰਫ ਬਹਾਨਾ ਬਣਾ ਰਹੀ ਹੈ ਈ ਕੇ ਵਾਈ ਸੀ ਦੇ ਸਾਰੇ ਨਾ ਪੰਜਾਬੀਆਂ ਦੇ ਲੋੜਵੰਦਾਂ ਦੇ ਮੂੰਹ ਚੋਂ ਅਨਾਜ ਖੋਣਾ ਚਾਹੁੰਦੀ ਹੈ ਤੇ ਵੇਖੋ ਜਿਨ੍ਹਾਂ ਜਿਨ੍ਹਾਂ ਪੰਜਾਬ ਨਾ ਮੱਥਾ ਲਾਇਆ ਜਿਨ੍ਹਾਂ ਵੀ ਗੁਰੂਆਂ ਨਾਲ ਇੱਥੇ ਸਾਡੇ ਪੰਜਾਬ ਦੇ ਵਿੱਚ ਮੱਥਾ ਲਾਇਆ ਉਹਦਾ ਅੰਤ ਹੋਇਆ ਤੇ ਜੇ ਇਹ ਲੋਕ ਪੰਜਾਬ ਨਾਲ ਧੱਕਾ ਕਰਨਗੇ ਵਿਤਕਰਾ ਕਰਨਗੇ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੀ ਸਮੁੱਚੀ ਆਮ ਆਰਮੀ ਪਾਰਟੀ ਦੀ ਲੀਡਰਸ਼ਿਪ ਅਸੀਂ ਇੱਥੇ ਵਿਰੋਧ ਵੀ ਕਰਾਂਗੇ ਅਸੀਂ ਕਾਨੂੰਨੀ ਲੜਾਈ ਵੀ ਲੜਾਂਗੇ ਅਸੀਂ ਮਾਨਜੋਗ ਹਾਈ ਕੋਰਟ ਮਾਨਜੋਗ ਸੁਪਰੀਮ ਕੋਰਟ 'ਚ ਵੀ ਜਾਵਾਂਗੇ ਅਸੀਂ ਕਿਤਾਬੀ ਕਿਸੇ ਗਰੀਬ ਦਾ ਰਾਸ਼ਨ ਕਾਰਡ ਨਹੀਂ ਕਟਣ ਦਵਾਂਗੇ ਸਰ ਜਿੰਨੀ ਚੋਣ ਹੈਗੀ ਤੇ ਜਿੰਨੀ ਚੋਣ ਦੇ ਵਿੱਚ ਸਾਰੀ বিজেਪੀ ਪਾਰਟੀ ਬੈਠੇ ਲੱਗੀ ਆਣਗੀ ਉਹਨਾਂ ਨੂੰ ਉਹਨਾਂ ਨੇ ਆਪਣੇ ਸਾਥੀ ਹੁੰਦਾ ਉਹਦਾ ਜਿਹੜਾ ਬਾਕੀ ਸਾਰਾ ਕਰਮਦਾਰ ਵੇਖਣਾ ਇਹ ਉਸ ਜਿਮਣੀ ਚੋਣ ਦੇ ਵਿੱਚ ਉਹਨਾਂ ਦਾ ਇਸ ਤਰ੍ਹਾਂ ਵਿਰੋਧ ਕੀਤਾ ਜੋ ਜਿਹੜੀਆਂ ਕਾਰਡਾਂ ਦੀ ਗੱਲ ਹੈ। ਦੇਖੋ ਕੱਲੀ ਇਹ ਜਿਮਣੀ ਚੋਣ ਨਹੀਂ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਸੰਘਰਸ਼ ਵਿੱਡਾਂਗੇ। ਇਕੱਲਾ ਇਹ ਥੋੜਾ ਤਰਨਦਾਰਨ ਦੇ ਵਿੱਚ ਆਪਾਂ ਕੋਈ ਵਿਰੋਧ ਕਰਨਾ। ਅਸੀਂ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਵਿੱਡਾਂਗੇ। ਕਾਨੂੰਨੀ ਲੜਾਈ ਵੀ ਲੜਾਂਗੇ। ਅਸੀਂ ਆਪਦੇ ਇੱਕ ਇੱਕ ਪਰਿਵਾਰ ਦਾ ਜਿਹੜਾ ਰਾਸ਼ਨ ਕਾਰਡ ਆ ਉਹ ਬਿਲਕੁਲ ਨਹੀਂ ਕੱਟਣ ਦੇਵਾਂਗੇ। ਹਰ ਪਰਿਵਾਰ ਦੇ ਨਾਲ ਖੜੇ ਹਾਂ। ਇਹ ਅਸੀਂ ਪੂਰੇ ਪੰਜਾਬ ਦੇ ਭਣਾ ਭਰਾਵਾਂ ਨੂੰ ਆਪਦੇ ਹਲਕੇ ਦੇ ਭਣਾ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ। ਕਿ ਜਿਹੜਾ ਧੱਕਾ ਅਗੇ ਜਲਾਈ ਚ 23 ਲੱਖ ਜੀਆ ਦਾ ਇਹਨਾਂ ਨੇ ਕਾਰਡ ਕੱਟ ਕੇ ਕਰਤਾ ਲਗਭਗ ਉਦੋਂ ਵੀ 6 ਲੱਖ ਕਾਰਡ ਕੱਟਤਾ ਇਹਨਾਂ ਨੇ ਬਿਨਾ ਪੁੱਛੇ ਤੋਂ ਬਿਨਾ ਕੋਈ ਇਨਕੁਆਰੀ ਕੀਤੇ ਤੋਂ ਤੇ ਹੁਣ ਫੇਰ 8 ਲੱਖ ਦੇ ਕਰੀਬ ਇਹ ਫੇਰ ਕਾਰਡ ਕੱਢਦੇ ਪਏ ਟੋਟਲ 1 ਕਰੋੜ 53 ਲੱਖ ਜੀ ਨੇ ਜਿਨ੍ਹਾਂ ਨੂੰ ਰਾਸ਼ਨ ਮਿਲਦਾ ਹੈ 1 ਕਰੋੜ 53 ਲੱਖ ਜੀ ਉਹਦੇ ਚੋਂ 55 ਲੱਖ ਜੀਆ ਦਾ ਇਹ ਕਾਰਡ ਕੱਟਦੇ ਪਏ ਰਾਸ਼ਨ ਕੱਟਦੇ ਪਏ ਆ 55 ਲੱਖ ਜੀ ਦਾ ਮਤਲਬ ਹਰ ਤਿੰਨਾਂ ਜੀਆਂ ਦੇ ਪਿੱਛੇ ਇੱਕ ਜੀ ਦੀ ਇਹ ਰੋਟੀ ਖੁੰਦੇ ਪਏ ਸੀ ਹਰ ਤਿੰਨਾਂ ਕਾਡਾਂ ਦੇ ਪਿੱਛੇ ਇੱਕ ਕਾਰਡ ਕੱਟਦੇ ਪਏ ਉਹ ਲਖਾਵ ਜਦੋਂ ਉਹਨਾਂ ਦੇ ਨਾਲ ਗੱਲ ਕਰੀ ਦੀ ਆ ਉਹ ਕਹਿੰਦੇ ਸਾਡੇ ਵੱਲੋਂ ਜਿਹੜਾ ਗਰੀਬਾਂ ਨੂੰ ਅਨਾਜ ਆਉਂਦਾ ਉਹ ਲਗਾਤਾਰ ਨਿਰੰਤਰ ਜਾਰੀ ਆ ਪਰ ਪੰਜਾਬ ਗਵਰਨਮੈਂਟ ਨੇ ਜਿਹੜਾ ਹੈ ਨਾ ਉਹ ਬੰਦ ਕਰ ਦਿੱਤਾ ਹੈ ਵੇਖੋ ਪੰਜਾਬ ਗਵਰਨਮੈਂਟ ਕਿਉਂ ਬੰਦ ਕਰੂਗੀ ਪੰਜਾਬ ਗਵਰਨਮੈਂਟ ਤੇ ਵੇਖੋ ਸੰਘਰਸ਼ ਲੜਦੀ ਪਈ ਆ ਜੇ ਸੈਂਟਰ ਸਾਨੂੰ ਅਨਾਜ ਦੇਵੇ ਤੇ ਸਾਨੂੰ ਕੀ ਪਰੇਸ਼ਾਨੀ ਆਉਂਦੀ ਹੈ ਕੀ ਦਿੱਕਤ ਆਉਂਦੀ ਹੈ ਵੀ ਅਸੀਂ ਗਰੀਬਾਂ ਦਾ ਰਾਸ਼ਨ ਰੋਕੀਏ ਨਾਲੇ ਜਿਹੜੀ ਸੈਂਟਰ ਵੱਲੋਂ ਕਾਣਕ ਆਉਂਦੀ ਹੈ ਨਾ ਜਿਹੜੀ ਲੋੜਵੰਦ ਪਰਿਵਾਰਾਂ ਨੂੰ ਮਿਲਦੀ ਆ ਪੰਜਾਬ ਗਵਰਨਮੈਂਟ ਉਹਨੂੰ ਵੰਡ ਸਕਦੀ ਰੋਕ ਨਹੀਂ ਸਕਦੀ ਕਿਉਂਕਿ ਇਹ ਜਿਹੜਾ ਕੋਟਾ ਇਹ ਲੋੜਵੰਦ ਪਰਿਵਾਰਾਂ ਦਾ ਕੋਟਾ ਪੰਜਾਬ ਸਰਕਾਰ ਇਹਨੂੰ ਹੋਰ ਕਿਤੇ ਵੀ ਵੰਡ ਜਾਂ ਕੋਈ ਉਹਨੂੰ ਵੇਚ ਜਾਂ ਉਹਨੂੰ ਕਿਤੇ ਵੀ ਹੋਰ ਬੰਦੇ ਨੂੰ ਨਹੀਂ ਦੇ ਸਕਦੀ ਉਹਨਾਂ ਲੋੜਵੰਦ ਪਰਿਵਾਰਾਂ ਨੂੰ ਹੀ ਦੇ ਸਕਦੀ ਜਿਨ੍ਹਾਂ ਦੇ ਕਾਰਡ ਬਣੇ ਹਨ 11 ਲੱਖ ਧਨਾੜ ਲੋਕਾਂ ਦੇ ਕਾਰ ਬਣੇ ਨੇ ਜਿਨ੍ਹਾਂ ਵੱਲੋਂ ਗਰੀਬਾਂ ਦਾ ਹੱਥ ਆਪਕ ਜਾ ਰਿਹਾ ਹੈ ਉਹਦੇ ਬਾਰੇ ਦੇਖੋ ਇਹ ਧਨਾੜ ਕਿਹਨੂੰ ਕਹਿੰਦੇ ਆ ਜਿਸ ਦੇ ਕੋਲ 2 ਏਕੜ ਜ਼ਮੀਨ ਹੈ ਜਾਂ ਜਿਸ ਦੇ ਕੋਲ ਕੋਈ ਮਰੂਤੀ ਜਾਂ ਹਾਲਟੂ ਆ ਸੈਕੰਡ ਹੈਂਡ ਕਾਰ ਜਾਂ ਜਿਸ ਦਾ ਮੁੰਡਾ ਕੋ ਨੌਕਰੀ ਜਿਸ ਦਾ ਮੁੰਡਾ ਨੌਕਰੀ ਲਾ ਪਿਆ ਉਹਦੇ ਮੁੰਡੇ ਨੂੰ ਤਰਖਾ ਆਉਂਦੀ ਆ ਕਈ ਮੁਰਤੇ ਮਾਪਿਓ ਜਾਂ ਭੈਣਾ ਭਰਾਵਾਂ ਦੇ ਲਾਗੇ ਵੀ ਨਹੀਂ ਲੱਗਦੇ ਉਹ ਕੋਈ ਅਮੀਰ ਨਹੀਂਗਾ ਇਹ ਉਹ ਬਹਾਨੇ ਬਣਾਉਂਦੇ ਪਏ ਆ ਉਹ ਕੋਈ ਅਮੀਰ ਪਰਿਵਾਰ ਨਹੀਂ ਗੇ ਗਰੀਬ ਪਰਿਵਾਰ ਨੇ ਜੇ ਭਾਜਪੀ ਇਹ ਧੱਕਾ ਕਰੂਗੀ ਅਸੀਂ ਸੰਘਰਸ਼ ਲੜਾਂਗੇ ਅਸੀਂ ਕਿਸੇ ਦਾ ਕੋਈ ਕਾਰਡ ਨਹੀਂ ਕੱਟਣ ਦਵਾਂਗੇ ਹਰ ਪਰਿਵਾਰ ਦੀ ਰੋਟੀ ਜਿਹੜੀ ਆ ਉਹ ਸੁਰੱਖਿਅਤ ਆ ਕਿਸੇ ਦੇ ਮੂੰਹ 'ਚ ਅਸੀਂ ਦਾਣਾ ਨਹੀਂ ਖੋਣ ਦਵਾਂਗੇ ਭਾਜਪੀ ਨੂੰ ਲਾਟਾ ਹੋਣਾ ਚਾਹੀਦਾ ਹੈ ਕ੍ਰਾਈਟੇਰੀਆ ਕੀ ਹੋਣਾ ਚਾਹੀਦਾ ਹੈ ਕਾਰਡ ਬਣਨ ਦੇ ਵੇਖੋ ਕ੍ਰਾਈਟੇਰੀਆ ਇਹੋ ਹੀ ਆ ਜਿਹੜਾ ਗਰੀਬ ਪਰਿਵਾਰ ਆ ਉਹ ਜਿਹੜਾ ਬੀਪੂ ਹੋਲਡਰ ਆ ਸਬੰਧਤ ਇਨਸਪੈਕਟਰ ਆ ਨਗਰ ਕੌਂਸਲ ਦੇ ਵਿੱਚ ਅਫਸਰ ਨੇ ਉਹ ਜਾਂਚ ਕਰਨ ਜਿਹੜਾ ਕੋਈ ਮੀਰ ਬੰਦਾ ਜਿਸ ਦੀ ਕੋਈ ਕੋਈ ਜਾਇਦਾਦ ਹੈ ਜਿਹਦੇ ਕੋ ਕੋਈ 15 20 ਕਿੱਲੇ ਜ਼ਮੀਨ ਆ ਜਾਂ ਕੋਈ ਵੱਡੀ ਨੌਕਰੀ ਤੇ ਲੱਗਾ ਜਾਂ ਕੋਈ ਉਹਦਾ ਬਿਜ਼ਨਸ ਆ ਬੰਦੇ ਦਾ ਜਾਂ ਉਹਦੇ ਕੋਲ 2 4 ਕੋਠੀਆਂ ਨੇ ਉਹਨਾਂ ਦੀ ਬੰਦ ਹੋਣੀ ਚਾਹੀਦੀ ਆ ਜੇ ਕੋਈ ਵਿਖੂ ਕੋਈ ਇਹੋ ਜਿਹਾ ਬੰਦਾ ਜਿਹਦੀ ਕੋਈ 20 ਕਿੱਲੇ ਜ਼ਮੀਨ ਆ ਉਹਦਾ ਨਹੀਂ ਅਸੀਂ ਆਂਦੇ ਭੀ ਉਹਦਾ ਕਾਰਡ ਬਣੇ ਕਾਰਡ ਉਹਦਾ ਬਣਨਾ ਚਾਹੀਦਾ ਜਿਹੜਾ ਗਰੀਬ ਆ ਤੇ ਗਰੀਬ ਲੋਕਾਂ ਦੇ ਹੀ ਇਹ ਕਾਰਡ ਕੱਟਦੇ ਪਏ ਆ ਜੇ ਕੋਈ ਉਹ ਇੱਕ ਦੋ ਹੋਣਗੇ ਬੰਦੇ ਇਹੋ ਜਿਹੇ ਕੋਈ ਇਹ ਥੋੜਾ ਭੀ 8 ਲੱਖ ਕਾਰਡ ਬਣ ਗਿਆ 8 6 ਅੱਗੇ ਕੱਟਤਾ 8 ਲੱਖ ਇਹ ਕੱਟਣ ਲੱਗੇ 14 ਲੱਖ ਕਾੜੀ ਇਹ ਕੱਟ ਦੇਣ ਲੱਗੇ ਭੁੱਲਰ ਸਾਹਿਬ ਅਕਸਰ ਹੀ ਕਈ ਵੀਡੀਓ ਇਹੋ ਜਿਹੇ ਵਾਇਰਲ ਹੁੰਦੇ ਜਾਂਦੇ ਨੇ ਜਿਹੜੇ 10 ਤੋਂ 15 ਕਿੱਲੇ ਵਾਲੇ ਨੇ ਉਹਨਾਂ ਉਹਨਾਂ ਦੇ ਜਿਹੜੇ ਕਾਰਡ ਬਣੇ ਹੋਏ ਨੇ ਤੇ ਉਹ ਗੱਡੀ ਤੇ ਆਣ ਕੇ ਜਿਹੜੇ ਨੇ ਕਣਕ ਲੱਗੇ ਜਾਂਦੇ ਨੇ ਵੇਖੋ ਜਿਹੜਾ ਕੋਈ ਇਹੋ ਜਿਹਾ ਇੱਕ ਅੱਧਾ ਆ ਮੈਂ ਅੱਗੇ ਗੱਲ ਕੀਤੀ ਜਿਹੜਾ ਕੋਈ ਇਹੋ ਜਿਹਾ ਇੱਕ ਅੱਧਾ ਉਹਦਾ ਕੱਟਿਆ ਜਾਣਾ ਚਾਹੀਦਾ ਉਹਨੂੰ ਤਾਂ ਪੈਸੇ ਹੀ ਨਹੀਂ ਲੈਣੀ ਚਾਹੀਦੀ ਜਿਹੜਾ ਕੋਈ 15-20 ਕਿੱਲੇ ਵਾਲਾ ਜਾਂ ਕੋਈ ਵੱਡੀ ਗੱਡੀ ਤੇ ਆਉਂਦਾ ਆ ਜਿਹਦੇ ਕੋਲ ਵੱਡੀ ਗੱਡੀ ਆ ਕੋਈ 15-20 ਲੱਖ ਵਾਲੀ ਉਹਨੂੰ ਤਾਂ ਪੈਸੇ ਨਹੀਂ ਲੈਣੀ ਚਾਹੀਦੀ ਤੇ ਭੁੱਲੜ ਸਾਹਿਬ ਇਹੋ ਜਿਹੇ ਕਈ ਇਹੋ ਜਿਹੇ ਗਰੀਬ ਪਰਿਵਾਰ ਆ ਜਿਹੜੇ ਮਾਤਰ ਨੇ ਤੇ ਗਰੀਬ ਨੇ ਜਦੋਂ ਅਸੀਂ ਗਰਾਊਂਡ ਜ਼ੀਰੋ ਤੇ ਗਾ ਕੇ ਦੇਖੀਦਾ ਉਹਨਾਂ ਦੇ ਰਾਸ਼ਨ ਕਾਰਡ ਵੀ ਨਹੀਂ ਪੜੇ ਬਿਲਕੁਲ ਤੁਸੀਂ ਸਹੀ ਜੇ ਆ ਜਿਹੜੇ ਪਿੱਛੇ ਜਲਾਈ ਚ ਕੱਟੇ ਗਏ 6 ਲੱਖ 23 ਲੱਖ ਜੀਆਂ ਦੇ ਕਾਰਡ ਕੱਟੇ ਗਏ ਉਹ ਬਿਲਕੁਲ ਉਹਨਾਂ ਲੋਕਾਂ ਦੇ ਕੱਟੇ ਗਏ ਜਿਹੜੇ ਗਰੀਬ ਆ ਜਿਨ੍ਹਾਂ ਨੂੰ ਨਹੀਂ ਮਿਲਦਾ ਪਿਆ ਰਾਸ਼ਨ ਅਸੀਂ ਤੇ ਸਰਕਾਰ ਮੁੱਖ ਮੰਤਰੀ ਨੂੰ ਚਾਹੀਦਾ ਨਹੀਂ ਕਿ ਜਿਨ੍ਹਾਂ ਦੇ ਕਾਰਡ ਕੱਟੇ ਨੇ ਨਹੀਂ ਮਿਲਦੀ ਪਈ ਤਾਂ ਮੁੱਖ ਮੰਤਰੀ ਇੱਕ ਹਦੇਸ਼ ਜਾਰੀ ਕਰ ਦੇਣ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਉਹਨਾਂ ਨੂੰ ਰਾਸ਼ਨ ਦਿੱਤਾ ਜਾਵੇ ਕੋਈ ਨਾ ਰੋਕੇ ਸਰਦਾਰ ਭਗਵੰਤ ਸਿੰਘ ਮਾਨ ਜਿੰਨਾ ਚਿਰ ਪੰਜਾਬ ਦੇ ਮੁੱਖ ਮੰਤਰੀ ਹੈ ਕਿਸੇ ਦਾ ਕਾਰਡ ਨਹੀਂ ਕੱਟਿਆ ਜਾਊਗਾ ਕੋਈ ਘਰ ਭੁੱਖਾ ਨਹੀਂ ਰਹਿਣ ਦਿੱਤਾ ਜਾਊਗਾ ਹਰ ਜੀ ਨੂੰ ਉਹਦੀ ਬੰਦੀ ਕਣਕ ਮਿਲੂਗੀ ਤੇ ਉਹ ਆਪਦੇ ਪਰਿਵਾਰ ਦੇ ਵਿੱਚ ਰੋਟੀ ਖਾ ਕੇ ਢਿੱਡ ਭਰ ਕੇ ਸੌਣੂ ਕੋਲਨ ਸਾਹਿਬ ਦੀਪੂ ਹੋਟਲ ਟ੍ਰੈਵਲੋਂ ਖਰਚੇ ਦੇ ਨਾਪ ਤੇ ਕੁਝ ਕਣਕ ਘੱਟ ਦਿੱਤੀ ਜਾਂਦੀ ਹੈ ਉਹਦੇ ਬਾਰੇ ਕੀ ਕਹਿਣਾ ਚਾਹਦੇ ਹੋ ਡੀਪੂ ਆਰਡਰ ਬਾਰੇ ਦੇਖੋ ਜੇ ਕੋਈ ਡੀਪੂ ਆਰਡਰ ਘੱਟ ਦਿੰਦਾ ਤੁਸੀਂ ਉਹਦੀ ਜਾਣਕਾਰੀ ਸਾਨੂੰ ਦਿਓ ਸ਼ਿਕਾਇਤ ਦਿਓ ਉਹ ਡੀਪੂ ਆਰਡਰ ਤੇ ਸਖਤ ਕਾਰਵਾਈ ਕਰਾਂਗੇ ਜਾਂਚ ਕਰਕੇ ਜੇ ਵਾਕਈ ਹੀ ਉਹ ਘੱਟ ਦਿੰਦਾ ਤੇ ਉਹਦਾ ਡੀਪੂ ਸਸਪੈਂਡ ਕਰਾਵਾਂਗੇ ਜਦੋਂ ਡੀਪੂ ਆਰਡਰਾਂ ਨਾਲ ਗੱਲ ਕਰੀਦੀ ਉਹ ਕਹਿੰਦੇ ਪਿੱਛੋਂ ਹੀ ਭਰਤੀ ਘੱਟ ਆਉਂਦੀ ਹੈ ਵੇਖੋ ਕੋਈ ਭਰਤੀ ਘੱਟ ਨਹੀਂ ਆਉਂਦੀ ਆਪਾਂ ਜਾਂਚ ਕਰਾਵਾਂਗੇ ਗਦਾਮਾਂ ਚੋਂ ਚੈੱਕ ਕਰਾਵਾਂਗੇ ਤੋਲ ਜੇ ਕਿਸੇ ਡੀਪੂ ਆਰਡਰ ਨੂੰ ਪਿੱਛੋਂ ਘੱਟ ਆਉਂਦੀ ਆ ਉਹਦਾ ਤੋਲ ਆਪਾਂ ਗੋਡਾਊਨ ਚੋਂ ਜਾ ਕੇ ਕਰਾ ਸਕਦੇ ਹਾਂ ਜੇ ਕੋਈ ਇਹੋ ਜੀ ਗੱਲ ਹੋਊਗੀ ਜੇ ਕੋਈ ਸਬੰਧਤ ਅਫਸਰ ਦਾਗੀ ਹੋਊਗਾ ਉਹ ਅਫਸਰ ਤੇ ਵੀ ਕਾਰਵਾਈ ਹੋਊ ਕੋਈ ਨਹੀਂ ਬਖਸ਼ਿਆ ਜਾਊਗਾ ਵੇਖੋ ਅਸੀਂ ਤੇ ਸੇਵਾਦਾਰ ਆ ਅੱਜ ਉਹ ਹੜ੍ਹ ਪ੍ਰਭਾਵ ਤੇਰੀਏ ਸਵੇਰ ਦਾ ਮੈਂ ਉੱਥੇ ਸੇਵਾ ਕਰਦਾ ਪਿਆ ਉਸੇ ਤਰ੍ਹਾਂ ਟੀ-ਸ਼ਰਟ ਪਰਨੇ ਦੇ ਵਿੱਚ ਇੱਥੇ ਆ ਗਏ ਅਸੀਂ ਤੇ ਪੰਜਾਬ ਦੇ ਲੋਕਾਂ ਲਈ ਖੜੇ ਆ ਡਟੇ ਆ ਲੜਦੇ ਰਹਾਂਗੇ ਵੇਖੋ ਸਾਡਾ ਤੇ ਕੇਂਦਰ ਨੂੰ ਇਹ ਚਾਹੀਦਾ ਇਹ ਸੋਚਣਾ ਚਾਹੀਦਾ ਵੀ ਪੰਜਾਬ ਦੀਆਂ ਤੇ 6-7 ਜਿਹੜੀਆਂ ਜ਼ਿਲ੍ਹਕਾਂ ਆ 6-7 ਜ਼ਿਲ੍ਹੇ ਉਹ ਹੜ੍ਹਾਂ ਤੋਂ ਪ੍ਰਭਾਵਿਤ ਨੇ ਹੜ੍ਹਾਂ ਦੇ ਵੇਲੇ ਸਗੋਂ ਦੇਣ ਦੀ ਬਜਾਏ ਇਹ ਮੂੰਹ ਚੋਂ ਰੋਟੀ ਖੋਂਦੇ ਪਏ ਆ ਇਹਦੇ ਤੋਂ ਘਵਾੜਾ ਚ ਇਹਨਾਂ ਨੂੰ ਡਬਲ ਕਣਕ ਦੇਣੀ ਚਾਹੀਦੀ ਆ ਇਹਨਾਂ 6-7 ਜਿਲੇਾਂ 'ਚ ਇਹਨਾਂ ਨੂੰ ਡਬਲ ਕਣਕ ਦੇਣੀ ਚਾਹੀਦੀ ਸਰ ਵੇਖਣ ਨੂੰ ਮਿਲਦਾ ਕਿ 25 ਕਿਲੋ ਗਣਕਵਾ ਤੇ ਦਿਨ ਦੇ 15 ਕਿਲੋ ਪਏ ਨੇ ਕਿ ਅਹੀਂ ਉਹ ਕੱਢ ਕੇ ਜੀਤ ਨੂੰ ਦਿਖਾ ਦਈਏ ਬੇਚ ਹੋ ਜਾਵੇ ਤਾਂ ਕਾਰਵਾਈ ਕਰੋਗੇ ਬਿਲਕੁਲ ਕਾਰਵਾਈ ਹੋਊਗੀ ਜਿਹੜਾ ਕੋਈ 25 ਕਿਲੋ ਦੀ ਜਗ੍ਹਾ ਤੇ 15 ਕਿਲੋ ਦਿੰਦਾ ਉਹਦਾ ਡੀਪੂ ਸਸਪੈਂਡ ਹੋਊਗਾ ਸਖਤ ਕਾਰਵਾਈ ਹੋਊ ਜਾਂਚ ਕਰਕੇ ਜੇ ਪਾਇਆ ਜਾਂਦਾ ਪੁਲਿਸ ਨੇ ਪਹਿਲੇ ਅਲਰਟ ਨੋਟੀਫਿਕੇਸ਼ਨ ਕੀਆ ਆਪਣੇ ਖਾਸ ਕਰਕੇ ਦਰਦਾਰ ਡਿਸਟ੍ਰਿਕਟ ਦੀ ਗੱਲ ਕਰੀਏ ਵੇਖੋ ਜਿਹੜੀ ਬਰਸਾਤ ਆ ਨਾ ਜੇ ਉਹ ਰੁਕੂਗੀ ਤੇ ਫੇਰ ਹੀ ਫਲੱਡ ਜਿਹੜਾ ਵਾ ਉਹਦੀ ਸਥਿਤੀ ਜਿਹੜੀ ਕੰਟਰੋਲ 'ਚ ਆ ਸਕਦੀ ਆ ਪਾਣੀ ਦਾ ਲੈਵਲ ਜਿਹੜਾ ਪਿਛਲੇ 34 ਦਿਨਾਂ 'ਚੋਂ ਉਨਾ ਹੀ ਲਗਭਗ 94000 ਕਿਊਸਿਕ ਜਾਂ 1 ਲੱਖ ਕਿਊਸਿਕ ਪਿੱਛੋਂ ਜਿੰਨਾ ਪਾਣੀ ਆਉਂਦਾ ਉਹਦੇ 'ਚੋਂ 22000 ਕਿਊਸਿਕ ਰਾਜਸਥਾਨ ਤੇ ਜਿਹੜੀ ਪ੍ਰੋਜਪੁਰ ਫੀਡਰ ਆ ਉਹਦੇ 'ਚ ਜਾਂਦਾ ਬਾਕੀ ਵਾਧਾ ਪਾਣੀ ਜਿਵੇਂ ਪਿੱਛੇ ਜੇ ਥੋੜੇ ਦਿਨ ਹੋਏ ਆ ਤਿੰਨ ਚਾਰ ਦਿਨੋਂ ਉਦੋਂ 116000 ਕਿਊਸਿਕ ਹੀ 22000 ਕਿਊਸੀ ਕੀ ਜਾਂਦਾ ਪਏ ਉਹ ਦੂਹ ਮਹਿਰਾ ਚ 94000 ਦੇ ਲਗਭਗ ਜਿਹੜਾ 94000 ਕਿਊਸੀ ਦਾ ਪਾਣੀ ਇਹ ਦਰਿਆ ਚ ਚੱਲਦਾ ਪਏ ਅੱਜ ਵੀ ਲਗਭਗ 94 95000 ਕਿਊਸੀ ਦਾ ਪਾਣੀ ਚੱਲਦਾ ਪਿਆ ਫਸਲਾਂ ਜਿਹਨਾਂ ਚੋਂ ਪਾਣੀ ਲੰਘ ਗਿਆ ਵਾ ਭਾਵੇਂ ਫੁੱਟ ਫੁੱਟ ਲੰਘ ਫਸਲਾਂ ਬਰਬਾਦ ਹੋ ਗਈਆਂ ਅਸੀਂ ਕਿਸਾਨਾਂ ਦੇ ਨਾਲ ਆ ਕੋਈ ਵੀ ਜਿਹੜਾ ਨੁਕਸਾਨ ਹੋਇਆ ਉਹ 1-1 ਰੁਪਇਆ ਕਿਸਾਨਾਂ ਦਾ ਮੁਆਵਜ਼ਾ ਦਿੱਤਾ ਜਾਊਗਾ ਸਾਰੇ ਪੈਸੇ ਕਿਸਾਨਾਂ ਦੇ ਖਾਤੇ ਆਉਣਗੇ ਅਸੀਂ ਆਪ ਖੁਦ ਕਿਸਾਨ ਆ ਸਾਨੂੰ ਵੀ ਪਤਾ ਵੀ ਕੀ ਦੁੱਖ ਹੈ ਕੀ ਦਰਦ ਹੈ ਇਹ ਜਿਨ੍ਹਾਂ ਦੀ ਜ਼ਮੀਨ ਦੇਖਦੇ ਉਹਨਾਂ ਦੇ ਖਾਤੇ ਚ ਕਿਵੇਂ ਪੈਸੇ ਆਉਣਗੇ ਦੇਖੋ ਉਹ ਹਲਫੀਆ ਬਿਆਨ ਲੱਗ ਜਾਂਦਾ ਜਿਹੜਾ ਮਾਲਕ ਉਹ ਹਲਫੀਆ ਬਿਆਨ ਦੇ ਦੂਗਾ ਕਿ ਮੇਰੀ ਜ਼ਮੀਨ ਇਹਦੇ ਕੋਠੇ ਕਿਤੇ ਆ ਉਹ ਪੈਸੇ ਜਿੰਨੇ ਕਾਸ਼ਤ ਕੀਤੀ ਉਹਦੇ ਖਾਤੇ ਜਾ ਜਾਣਗੇ ਸਰ ਕੋਈ ਤਿੰਨ ਬਲੱਡ ਕਿਹਦੇ ਗੇਟ ਫੇਰ ਦੁਬਾਰਾ ਅੱਜ ਖੋਲਨੇ ਹੋਏ ਨੇ ਸਰੀਰ ਦੇ ਤਿੰਨ ਗੇਟ ਤੇ ਪਾਣੀ ਦਾ ਪੱਧਰ ਵਧਦਾ ਜਾ ਰਿਹਾ ਹੈ ਦੇਖੋ ਜਦੋਂ ਪਿੱਛੇ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵਧਦਾ ਨਾ ਫਿਰ ਸੇਫਟੀ ਨੂੰ ਵੇਖਦੇ ਹੋਏ ਉਹ ਗੇਟ ਖੋਲਣੇ ਵੀ ਪੈਂਦੇ ਆ ਕਿਉਂਕਿ ਜੇ ਉਹ ਡੈਮ ਜਿਆਦਾ ਪਾਣੀ ਦਾ ਲੈਵਲ ਵੱਧ ਜਾਂਦਾ ਜੇ ਡੈਮ ਦੀ ਕੋਈ ਕੰਦ ਟ੍ਰੇਡ ਆ ਜਾਂਦੀ ਹੈ ਜਾਂ ਕੋਈ ਨੁਕਸਾਨ ਹੁੰਦਾ ਉਹ ਨੁਕਸਾਨ ਭਰਨਾ ਬੜ ਇਹ ਮਜਬੂਰੀ ਆ ਕੁਦਰਤ ਆ ਕੁਦਰਤ ਦੀ ਮਰਜ਼ੀ ਆ ਜਦੋਂ ਤੱਕ ਬਰਸਾਤ ਹੁੰਦੀ ਰਹੂਗੀ ਉਦੋਂ ਤੱਕ ਇਸ ਤਰ੍ਹਾਂ ਹੀ ਫਲੱਡ ਗੇਟ ਖੁੱਲਦੇ ਰਹਿਣਗੇ ਇਹਦੇ 'ਚ ਆਪਾਂ ਇਨਸਾਨ ਆ ਆਪਣਾ ਤੇ ਇਹੋ ਹੀ ਆ ਕਿ ਆਪਾਂ ਉਹਨੂੰ ਕੰਟਰੋਲ ਕਰ ਲਈ ਸਥਿਤੀ ਨੂੰ ਠੀਕ ਕਰ ਲਈ ਕੋਈ ਨਾ ਕੁਝ ਕਰ ਦੇਵੇਗੀ ਭੁਨਰ ਸਾਹਿਬ ਜਦੋਂ ਪਾਣੀ ਵਹਿ ਜਾਏਗਾ ਤਾਂ ਜਿਹੜੀ ਰੇਤ ਦੀ ਮਾਈਨਿੰਗ ਦੀ ਗੱਲ ਪਈ ਪਈ ਗਈ ਹੈ ਪੰਜਾਬ ਸਰਕਾਰ ਵੱਲੋਂ ਕਿ ਕਿਸਾਨ ਉਹ ਜਿਹੜਾ ਰੇਦੀ ਮਾਈਨਿੰਗ ਕਰ ਸਕਦੇ ਉਹਨੂੰ ਵੇਚ ਸਕਦੇ ਨੇ ਬਿਲਕੁਲ ਵੇਖੋ ਪਹਿਲੀਆਂ ਸਰਕਾਰਾਂ ਵੀ ਇਹ ਪਾਲਿਸੀ ਬਣਾ ਸਕਦੀਆਂ ਸਰਦਾਰ ਭਗਵੰਤ ਸਿੰਘ ਮਾਨ ਅਜੇ ਮੁੱਖ ਮੰਤਰੀ ਨੇ ਜਿੰਨਾ ਗਰਾਊਂਡ ਜ਼ੀਰੋ ਤੋਂ ਲੈ ਕੇ ਉੱਤੇ ਤੱਕ ਲੋਕਾਂ ਲਈ ਕੰਮ ਕੋ ਲੈ ਕੇ ਉੱਤੇ ਤੱਕ ਲੋਕਾਂ ਲਈ ਕੰਮ ਕੀਤਾ ਅਸੀਂ ਜਦੋਂ ਕਿਸਾਨਾਂ 'ਚ ਜਾਂਦੇ ਹਨ ਨਾ ਅੱਗੇ ਜਦੋਂ ਆੜਾਉਂਦੇ ਹੀ ਤੇ ਸਾਨੂੰ ਕਿਸਾਨ ਇੱਕੋ ਮੰਗ ਰੱਖਦੇ ਹੀ ਮਾਪਜਾ ਭਾਵੇਂ ਸਾਨੂੰ ਨਾ ਦਿਓ ਭੁੱਲੜ ਸਾਹਿਬ ਸਾਨੂੰ 2 ਮਹੀਨੇ ਆਪਦੀ ਪੈਲੀ 'ਚੋਂ ਰੇਤ ਕੱਢਣ ਦੀ ਪਰਮਿਸ਼ਨ ਦੇ ਦਿਓ ਕਿਉਂਕਿ ਸਾਡੀਆਂ ਜ਼ਮੀਨਾਂ 'ਚ ਕਿਤੇ 5-5 7-7 ਫੁੱਟ ਰੇਤ ਚੜ ਗਈ ਆ ਕਿਤੇ 15-15 ਫੁੱਟ ਟੋਏ ਪੈ ਗਈ ਆ ਤੇ ਹਰ ਸਾਲ ਦਰਿਆ ਆਉਂਦਾ ਉਹ ਰੇਤ ਪਾ ਕੇ ਤੇ ਫੇਰ ਪੈਲੀ ਉੱਚੀ ਕਰ ਜਾਂਦਾ ਕਿਉਂਕਿ ਕਾਨੂੰਨੀ ਅਸੀਂ ਪਰਮਿਸ਼ਨ ਦੇ ਨਹੀਂ ਸਕਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਾਲਿਸੀ ਚ ਸੋਧ ਕਰਕੇ ਕੈਬਨਟ ਚ ਉਹਨੂੰ ਪਾਸ ਕਰਕੇ ਕਿਸਾਨਾਂ ਦੇ ਹੱਕ ਚ ਕਾਨੂੰਨ ਬਣਾਤਾ ਹੁਣ ਜਿਹੜੀ ਰੇਤ ਦੀ ਖਾੜੇ ਉਹ ਠੇਕੇਦਾਰ ਦੇ ਨਾਂ ਨਹੀਂ ਜਿਹੜੇ ਕਿਸਾਨ ਦੇ ਨਾਂ ਜ਼ਮੀਨ ਆ ਜਿਹੜੇ ਕਿਸਾਨ ਦੇ ਨਾਂ ਇੰਤਕਾਲ ਗਰਦੌਰੀਆਂ ਜਮ੍ਹਾਂਬੰਦੀ ਆ ਉਸ ਕਿਸਾਨ ਦੇ ਨਾਂ ਖੱਡ ਪਾਸ ਉਹ ਪੋਰਟਲ ਤੇ ਕਿਸਾਨ ਅਪਲਾਈ ਕਰੂਗਾ ਉਹਦੇ ਬਾਅਦ ਕਿਸਾਨ 2 ਮਹੀਨੇ ਨਹੀਂ 12 ਮਹੀਨੇ ਆਪਦੀ ਜ਼ਮੀਨ ਚ ਰੇਤ ਚਕਾ ਸਕਦਾ ਕਿਸਾਨ ਆਉਣ ਵਾਲੇ ਦਿਨਾਂ ਚ ਜਿਹੜੇ ਖਾਸ ਕਰਕੇ ਦਰਿਆ ਦੇ ਵਿੱਚ ਡੁੱਬਦੇ ਹੀ ਤੇ ਹਰ ਵਾਰ ਵਿਚਾਰੇ ਉਜੜਦੇ ਹੀ ਉਹ ਕਿਸਾਨ ਹੁਣ ਆਬਾਦ ਹੋਣਗੇ ਉਹ ਕਿਸਾਨ ਸਰੀ ਹੋਣਗੇ ਉਹ ਕਿਸਾਨ ਪੈਸੇ ਚ ਹੋਣਗੇ ਕਿਉਂਕਿ ਰੇਤ 1 ਏਕੜ ਚੋਂ ਠੇਕੇਦਾਰ 4 4 5 5 10 10 ਲੱਖ ਦੀ ਵੀ ਵੇਚ ਜਾਂਦਾ ਹੈ ਤੇ ਕਿਸਾਨਾਂ ਨੂੰ ਜਦੋਂ ਇਹ ਗੱਲ ਦੱਸੀ ਨਾ ਭਾਵੇਂ ਫਸਲ ਉਹਨਾਂ ਦੀ ਮਾਰੀ ਗਈ ਆ ਉਹਨਾਂ ਦੇ ਚਿਹਰੇ ਜਿਹੜੇ ਖਿੜ ਗਏ ਆ ਵੀ ਭਗਵੰਤ ਮਾਨ ਸਾਡਾ ਪੋਤੇ ਆ ਸਾਡਾ ਭਰਾ ਆ ਜਿਨੇ ਸਾਡੇ ਹੱਕ 'ਚ ਕਾਨੂੰਨ ਬਣਾਤਾ ਕਿਸਾਨਾਂ ਦੇ ਚਿਹਰੇ ਖਿੜ ਗਏ ਉਹਨਾਂ ਥਾਵ ਦਰਿਆ ਦੇ ਵਿੱਚ ਜਿਹੜੇ ਆ ਕਿਸੇ ਦੀ ਹੇਤਾਂ ਆ ਉਹ ਆਪਦੇ ਪਰਿਵਾਰ ਦੇ ਦੂਜੇ ਜੀਆ ਨਾਲ ਹਲਫੀਆਂ ਬਿਆਨ ਬਣਾ ਕੇ ਵੀ ਮੈਂ ਠੇਕੇ ਦੀ ਦਿੱਤੀ ਆ 15 ਕਿੱਲੇ ਤੇ ਉਹ ਤਿੰਨਾਂ ਜੀਆਂ ਨਾਲ ਫੀਆ ਬਿਆਨ ਬਣਾ ਲਏ ਇੱਕ ਪੰਜਾਂ ਦਾ ਆਪ ਦੇ ਨਾਲ ਪੁਆਲੇ ਦੂਜੇ ਪੰਜਾਂ ਪੰਜਾਂ ਦਾ ਉਹਨਾਂ ਨੂੰ ਕਿਸੇ ਦਾ ਭਾਅ ਜਾਨੀ ਰਹਿਣ ਦਿੱਤਾ ਜਾਊਗਾ ਇੱਕ ਉਹਨਾਂ ਦਾ ਹੋਰ ਕਿਸਾਨਾਂ ਦਾ ਕਹਿਣਾ ਕਿ ਜਿਹੜਾ ਇੱਕ ਨਕਰਾਬਾ ਉਹ 6800 ਰੁਪਈਆ ਹੀ ਦਿੱਤਾ ਜਾਂਦਾ ਹੈ ਜਿਹੜੀ ਸਾਡੀ ਲਾਗਤ ਉਹ ਕਾਫੀ ਆ ਜਾਂਦੀ ਹੈ ਸਾਨੂੰ 65 ਤੋਂ 70 ਹਜ਼ਾਰ ਜਿਹੜਾ ਭਰਾ ਉਹ ਦਿੱਤਾ ਜਾ ਦੇਖੋ ਇਹ ਗੱਲ ਤੇ ਮੈਂ ਵੀ ਪਹਿਲੇ ਦਿਨ ਦਾ ਹੀ ਬੋਲਦਾ ਪਿਆ ਵੀ ਇਹ ਹਰਿਆਣੇ ਵਾਲੇ ਤੇ Rajasthan ਵਾਲੇ ਪਾਣੀ ਲੈਣ ਤੇ ਆ ਜਾਂਦੇ ਆ ਹੁਣ ਜਦੋਂ ਨੁਕਸਾਨ ਪੰਜਾਬ ਦੇ ਕਿਸਾਨਾਂ ਦਾ ਆ ਇਹ ਕੇਂਦਰ ਨੂੰ ਹੁਣ ਦੇਣਾ ਚਾਹੀਦਾ 70000 ਨਹੀਂ ਲੱਖ ਰੁਪਈਆ ਦੇਣਾ ਚਾਹੀਦਾ ਇਹ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਹੈ ਇਹਦਾ ਜਿਹੜਾ ਪੈਸੇ ਨਿਰਧਾਰਤ ਕਰਦੀ ਆ ਇਹ ਕੇਂਦਰ ਕਰਦੀ ਆ ਤੇ ਅਸੀਂ ਤੇ ਕਹਿੰਦੇ ਆ 70000 ਨਹੀਂ 1 ਲੱਖ ਰੁਪਈਆ ਪ੍ਰਤੀ ਏਕੜ ਕੇਂਦਰ ਨੂੰ ਦੇਣਾ ਚਾਹੀਦਾ ਅਸੀਂ ਤੇ ਕਿਸਾਨਾਂ ਦੇ ਨਾਲ ਖੜੇ ਆ ਤੇ ਡਟ ਕੇ ਖੜੇ ਰਵਾਂਗੇ ਜੋ ਪੰਜਾਬ ਸਰਕਾਰ ਨੂੰ ਮਦਦ ਹੋਊਗੀ ਉਹ ਵੀ ਅਸੀਂ ਕਰਾਂਗੇ ਪਰ ਕੇਂਦਰ ਨੂੰ ਵੀ ਕਰਨੀ ਚਾਹੀਦੀ ਆ ਅਸੀਂ ਪੰਜਾਬ ਸਰਕਾਰ ਵਾਲੇ ਕਹੇ ਗੱਲ ਤੋਂ ਮੁਨਕਰ ਨਹੀਂਗੇ ਪਰ ਇੱਥੇ ਮਦਦ ਕੇਂਦਰ ਨੂੰ ਕਰਨੀ ਕਿਉਂਕਿ ਪਾਣੀ ਸਾਡੇ ਤੇ ਰਾਜਸਥਾਨ ਤੇ ਹਰਿਆਣੇ ਨੂੰ ਵੀ ਜਾਂਦੇ ਆ ਸਾਡੇ ਫਿਰ ਜੇ ਪਾਣੀ ਜਾਂਦੇ ਆ ਉਹ ਜੇ ਨੁਕਸਾਨ ਹੁੰਦਾ ਉਹ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ ਨਾਲ ਸਰਕਾਰ ਵੱਲੋਂ ਕਿਸਾਨਾਂ ਦੀ ਕੀ ਮਦਦ ਕੀਤੀ ਜਾ ਰਹੀ ਹੈ ਪੂਰੀ ਠੋਕ ਕੇ ਮਦਦ ਕਰਾਂਗੇ ਅਸੀਂ ਹਰ ਵੇਲੇ ਕਿਸਾਨਾਂ ਦੇ ਨਾਲ ਆ ਪਹਿਲਾਂ ਤੁਸੀਂ ਵੀ ਵੇਖੋ ਪ੍ਰੈਸ ਮੀਡੀਆ ਵਾਲੇ ਪ੍ਰਿੰਟ ਮੀਡੀਆ ਵਾਲੇ ਪਹਿਲਾਂ ਤਾਂ ਮੈਂ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਵੀ ਤੁਸੀਂ ਸਾਡੀ ਕਵਰੇਜ ਪਿਛਲੇ ਲੰਮੇ ਸਮੇਂ ਤੋਂ ਕਰਦੇ ਰਹੇ ਤੇ ਸਾਡੀ ਸਰਕਾਰ ਬਣਨ ਤੋਂ ਪਹਿਲਾਂ ਵੀ ਸਾਡੇ ਨਾਲ ਭਰਾਵਾਂ ਵਾਂਗੂ ਚੱਲਦੇ ਰਹੇ ਤੇ ਸਰਕਾਰ ਬਣਨ ਤੋਂ ਬਾਅਦ ਵੀ ਚੱਲਦੇ ਰਹੇ ਬਾਕੀ ਤੁਸੀਂ ਕਵਰੇਜ ਕਰਦੇ ਰਹੇ ਜੇ ਕੋਈ ਮੰਤਰੀ ਜਾਂ ਕੋਈ ਐਮ.ਐਲ.ਏ ਜਦੋਂ ਆੜ ਆਉਂਦੇ ਹੀ ਜੇ ਕੋਈ ਜਾਂਦਾ ਤੇ ਫੋਟੋ ਲਵਾ ਕੇ ਤੇ ਗਨਮੈਂਟ ਘੇਰੇ ਘੇਰੇ ਤੇ ਉਸਲੇ ਮੋੜੋਂਦਾ ਅਸੀਂ ਵੇਖੋ 12-12 ਘੰਟੇ ਉੱਥੇ ਹੜਾਲੇ ਥਾਂ ਤੇ ਲੋਕਾਂ ਦੀ ਸੇਵਾ ਕਰਦੇ ਆ ਜੋ ਸਰਕਾਰ ਨੂੰ ਉਹ ਵੀ ਮਦਦ ਹੋਊਗੀ ਅਸੀਂ ਆਪਦੇ ਕੋਲੋਂ ਵੀ ਜਿੰਨੇ ਜੋਗੇ ਮਦਦ ਕਰਦੇ ਫੇ ਸਾਡੇ ਜਿਹੜੇ ਨਾਲ ਵਰਕਰ ਨੇ ਸਾਡੇ ਸਰਪੰਚ ਨੇ ਸਾਡੇ ਚੇਅਰਮੈਨ ਜਿੰਨੇ ਜੋਗੇ ਉਹ ਆ ਉਹ ਵੀ ਉੱਥੇ ਮਦਦ ਕਰਦੇ ਪਏ ਧੰਨਵਾਦ